ਪੰਜਾਬ ਸਰਕਾਰ ਵੱਲੋਂ ਮਾਨਯੋਗ ਸਾਡੇ ਡੀਜੀਪੀ ਸਾਹਿਬ ਵੱਲੋਂ ਜੋ ਨਸ਼ਿਆਂ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਵਿੱਢੀ ਗਈ ਹੈ ਉਸੇ ਲੈਡੀ ਦੇ ਤਹਿਤ ਮੈਡਮ ਅਮਨੀਤ ਕੌਂਡਲ ਐਸਐਸਪੀ ਬਠਿੰਡਾ ਦੀ ਰਹਿਨਮਾਈ ਹੇਠ ਜਿਹੜਾ ਸੀਗਾ ਥਾਣਾ ਕਨਾਲ ਕਲੋਨੀ ਵੱਲੋਂ ਇੱਕ ਜਿਹੜੀ ਸੀ ਪਾਰਟੀ ਗ੍ਰਿਸ਼ਟ ਕਰਦੀ ਹੋਈ ਕੱਲ ਜਾ ਰਹੀ ਸੀ ਜਿਹੜੀ ਪਾਰਟੀ ਜਦੋਂ ਰੇਲਵੇ ਕੁਆਟਰਾਂ ਦੇ ਵਿੱਚ ਗੋਪਾਲ ਨਗਰ ਦੇ ਕੋਲ ਪੁੱਜੀ ਤਾਂ ਉਹਨਾਂ ਨੂੰ ਉੱਥੇ ਦੋ ਲੜਕੇ ਜਿਹੜੇ ਸੀਗੇ ਮਿਲੇ ਜਿਨ੍ਹਾਂ ਦੇ ਇੱਕ ਦਾ ਨਾਮ ਜਿਹੜਾ ਸੀਗਾ ਅਮਿਤ ਮਿੱਤਲ ਔਰ ਫੈਪੀ ਜੋ ਪਰਸਰਾਮਨਗਰ ਦਾ ਰਹਿਣ ਵਾਲਾ ਹੈ ਦੂਸਰੇ ਲੜਕੇ ਦਾ ਨਾਮ ਸੀਗਾ ਜਿਹੜਾ ਅਛਿੰਦਰਪਾਲ ਸਿੰਘ ਜੋ ਸੰਜੂ ਜੋ ਕ੍ਰਿਸ਼ਨਾ ਕਲੋਨੀ ਬਟਿੰਡਾ ਦਾ ਰਹਿਣ ਵਾਲਾ ਹੈ ਜਿਨ੍ਹਾਂ ਦੇ ਕਬਜ਼ੇ ਦੇ ਵਿੱਚੋਂ ਚੈੱਕ ਕਰਨ ਤੇ 300 ਜਿਹੜਾ ਸੀਗਾ ਪੱਤਾ ਟਰਾਮਾਡੋਲ ਗੋਲੀਆਂ ਦਾ ਮਿਲਿਆ ਟੋਟਲ ਜਿਹੜੀਆਂ ਸੀਆਂ 3000 ਗੋਲੀਆਂ ਔਰ ਜਿਹੜਾ ਸੀ 2700 ਪੱਤਾ ਇਚ ਪੱਤਾ ਜਿਹੜਾ ਹੈਗਾ 15 ਕੈਪਸੂਲ ਪ੍ਰੈਗਵੱਲਨ ਜਿਹੜਾ ਸਿਗਨੇਚਰ ਨੇਗੇ ਉਹ 40500 ਕੈਪਸੂਲ ਬ੍ਰੰਧ ਹੋਏ ਆ ਇਹ ਬ੍ਰੰਧ ਕਰਕੇ ਜਿਹੜਾ ਸੀਗਾ ਉਹਨਾਂ ਦਾ ਏਐਸਆਈ ਰਗਵੀਰ ਸਿੰਘ ਨੇ ਰੋਕਾ ਲਿਖ ਕੇ ਥਾਣੇ ਮੁਕੱਦਮਾ ਦਰਜ ਕਰਾਇਆ ਤੇ ਬਾਅਦ ਪੁੱਛ ਕੇ ਜਿਹੜਾ ਸੀ ਇਹਨਾਂ ਦੋਸ਼ੀਆਂ ਨੂੰ ਇਸ ਮੁਕੱਦਮੇ ਦੇ ਵਿੱਚ ਮੁਕੱਦਮਾ ਨੰਬਰ 70 ਡੇਟਡ 11/4/25 ਅੰਡਰ ਸੈਕਸ਼ਨ ਜਿਹੜੀ ਸੀ 22 ਇੰਡੀਆ ਪੀਐਸ ਐਕਟ ਐਂਡ 223 ਬੀਐਨਐਸ ਦੇ ਵਿੱਚ ਗ੍ਰਿਫਤਾਰ ਕੀਤਾ ਪਹਿਲਾਂ ਵੀ ਸਰ ਮਾਮਲਾ ਦਾ ਆ ਇਹਨਾਂ ਦੇ ਵਿੱਚ ਜਿਹੜੀ ਮਡਲੀ ਜਿਹੜੀ ਅਸੀਂ ਇਹਨਾਂ ਤੋਂ ਜਾਣਕਾਰੀ ਲਈ ਆ ਉਹਦੇ ਵਿੱਚ ਜਿਹੜਾ ਹੈਗਾ ਅਮਿਤ ਮਿੱਤਲ ਹੈਗਾ ਉਹਦੇ ਤੇ ਇੱਕ ਮੁਕਦਮਾ ਦਰਜ ਹੈ 15000 ਟਰਾਮਾਡੋਲ ਗੋਲੀ ਦਾ ਥਾਣਾ ਦਿਆਲਪੁਰੇ ਦਾ ਹੈਗਾ ਜਿਹੜਾ ਛਿੰਦਰਪਾਲ ਹੈਗਾ ਉਹਦੇ ਖਿਲਾਫ ਦੋ ਮੁਕਦਮੇ ਦਰਜ ਹੈਗੇ ਇੱਕ 300 ਸ਼ਿਸ਼ੀ ਹੈ ਥਾਣਾ ਜੀਆਰਪੀ ਦੀ ਹੈ ਤੇ 3700 ਟ੍ਰੋਮਾਡੋਲ ਗੋਲੀਆਂ ਲਗੀਆਂ ਜਿਹੜੀ ਥਾਣਾ ਨਈਂਆ ਬਲੇ ਦਾ ਮਕਦਮਾ ਦਰਜ ਹੈਗਾ ਤੇ ਕੰਮ ਕੀ ਕਰਦੇ ਇਹ ਦਾ ਇਹ ਇਹੀ ਜਿਹੜਾ ਹੈਗਾ ਨਸ਼ੀਲੀਆਂ ਗੋਲੀਆਂ ਜਾਂ ਕੈਪਸੂਲ ਲੈ ਕੇ ਵੇਚਣ ਦਾ ਧੰਦੇ ਹੀ ਕਰਦੇ ਹੈ ਜਿਹੜਾ ਛਿੰਦਰਪਾਲ ਸਿੰਘ ਹੈਗਾ ਇਹ ਨੂੰ 10 ਸਾਲ ਦੀ ਸਜ਼ਾ ਵੀ ਹੋਈ ਹੋਈ ਹੈ ਮਕਦਮੇ ਦੇ ਵਿੱਚ ਜਿਹੜਾ ਹੁਣ ਇਹ ਬੇਲ ਤੇ ਆਇਆ ਹੋਇਆ ਸੀਗਾ ਸਰ ਇਸ ਤਰ੍ਹਾਂ ਦੇ ਜਿਹੜੇ ਨਸ਼ਾ ਵੇਚਦੇ ਆ ਬੰਦੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ ਸਾਡੀ ਬਠਿੰਡਾ ਪੁਲਿਸ ਵੱਲੋਂ ਜਾਂ ਪੰਜਾਬ ਪੁਲਿਸ ਵੱਲੋਂ ਵੀ ਇਹੀ ਨਸ਼ਾ ਵੇਚਣ ਵਾਲਿਆਂ ਨੂੰ ਇਹੀ ਮੈਸੇਜ ਹੈਗਾ ਵੀ ਜਿਹੜਾ ਸਾਡੀ ਜਿਹੜੀ ਸਟੇਟ ਗਵਰਨਮੈਂਟ ਦੀ ਜਿਹੜੀ ਹੈ ਜੁਧ ਨਸ਼ਾ ਦੇ ਵਿਰੁੱਧ ਬੜੀ ਜਿਹੜੀ ਹੈ ਵੱਡੇ ਪੱਧਰ ਤੇ ਜਿਹੜੀ ਮੁਹਿੰਮ ਚਲਾਈ ਗਈ ਹੈ ਜਿਹੜਾ ਵੀ ਕੋਈ ਨਸ਼ਾ ਵੇਚੂਗਾ ਸਪਲਾਈ ਕਰੂਗਾ ਅਸੀਂ ਉਸ ਦੇ ਖਿਲਾਫ ਜਿਹੜਾ ਹੈਗਾ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਭੇਜਾਂਗੇ ਸਰ ਮੱਦੀ ਮਾਤਰਾ ਤੇ ਪਹਿਲਾਂ ਵੀ ਇਹਦੇ ਕੋਲ ਪੜਿਆ ਗਿਆ ਉਹਨਾਂ ਵੀ ਪੜਿਆ ਗਿਆ ਲੱਗਦਾ ਵੀ ਇਹਨੇ ਜਿਹੜੀ ਕੋਈ ਪ੍ਰਾਪਰਟੀ ਵਗੈਰਾ ਜਾਂ ਕੋਈ ਜ਼ੋਤਾਰੋ ਬੰਦਾ ਉਹਦੇ ਤੇ ਵੀ ਇਨਵੋਲਵਮੈਂਟ ਅੱਜ ਅਸੀਂ ਇਹਨਾਂ ਦੋਨਾਂ ਨੂੰ ਜੀ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰ ਰਹੇ ਹਾਂ ਜਿੱਥੇ ਇਹਨਾਂ ਦਾ ਅੱਜ ਅਸੀਂ ਪੁਲਿਸ ਰਿਮਾਂਡ ਹਾਸਲ ਕਰਾਂਗੇ ਪੁਲਿਸ ਰਿਮਾਂਡ ਦੇ ਵਿੱਚ ਜਿਹੜੀ ਹੈਗੀ ਸਾਰੇ ਇਹਨਾਂ ਪਹਿਲੂਆਂ ਦੇ ਅਸੀਂ ਜਾਂਚ ਕਰਾਂਗੇ